Abohar ਦੇ ਅਜੀਤ ਨਗਰ ਦੇ ਵਿੱਚ ਸਵੇਰੇ ਸਵੇਰੇ ਬੱਚਿਆਂ ਦੇ ਆਪਸੀ ਵਿਵਾਦ ਨੇ ਖੂਨੀ ਰੂਪ ਧਾਰਨ ਕਰ ਲਿਆ, ਜਿਸ ਦੇ ਚੱਲਦੇ ਬੱਚਿਆਂ ਦੇ ਪਰਿਵਾਰ ਵਾਲਿਆਂ ਨੇ ਇੱਕ ਦੂਜੇ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਇੱਕ ਦੂਜੇ ਨੂੰ ਜ਼ਖਮੀ ਕਰ ਦਿੱਤਾ। ਇਸ ਹਮਲੇ ਦੇ ਵਿੱਚ 6 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ 5 ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਜਦੋਂ ਇਹਨਾਂ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਦੋਨਾਂ ਪੱਖਾਂ ਦੇ ਰਿਸ਼ਤੇਦਾਰਾਂ ਨੇ ਹਸਪਤਾਲ ਦੇ ਵਿੱਚ ਵੀ ਹੰਗਾਮਾ ਕੀਤਾ। ਹਸਪਤਾਲ ਪ੍ਰਬੰਧਕਾਂ ਨੂੰ ਮੌਕੇ ਤੇ ਪੁਲਿਸ ਨੂੰ ਬੁਲਾਉਣਾ ਪਿਆ।
ਇਹ ਰੌਲਾ ਜੀ ਆਪਣੇ ਪੜੋਸੀ ਹੈਗੇ ਜੀ।
ਅੱਛਾ, ਠੀਕ ਹੈ।
ਇਹ ਘਰੋਂ ਨਿਕਲਦੇ ਸੀ, ਇਹਨਾਂ ਦੇ ਮੁੰਡੇ ਗਲੀ 'ਚ ਆਉਂਦੇ ਸੀ ਤੇ ਮੋਟਰਸਾਈਕਲ ਲਿਆ ਕੇ ਬੜਾ ਤੇਜ਼ ਮਾਰਿਆ ਪੜੋਸੀਆਂ ਦੇ ਮੋਟਰਸਾਈਕਲ ਦੇ ਵਿੱਚ।
ਹੂੰ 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 ਹੂੰ
ਵਿਚਾਰੇ ਇਹਨਾਂ ਨੂੰ ਗੁੱਸੇ ਮਾਰਿਆ, ਕੋਈ ਇੱਕ ਦੀ ਚਪੇੜ ਮਾਰਦੀ ਬੱਚੇ ਦੇ, ਉਹਨੇ ਕਰਤਾ ਘਰੇ ਫੋਨ
ਹੂੰ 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 ਹੂੰ।
ਜੀ ਜੀ ਮੇਰੀ ਚਪੇੜਾ ਮਾਰੀ ਇਹਨਾਂ ਨੇ। ਉਹਨਾਂ ਨੇ 15 ਕੁ ਬੰਦੇ ਆਏ ਆ, ਜਿਹਨਾਂ ਆਪਾਂ ਨਾਮ ਨਹੀਂ ਜਾਣਦੇ ਗੇ। ਉਹਨੇ ਪੁੱਛਿਆ ਨਹੀਂ, ਦੱਸਿਆ ਨੀ, ਅਸੀਂ ਰੋਕਦੇ ਵੀ ਰਹੇ ਵੀ ਇੱਕ ਮਿੰਟ ਗੱਲ ਸੁਣ ਲਓ, ਗੱਲ ਸੁਣ ਲਓ ਯਾਰ। ਉਹਨੇ ਘਰੇ ਹੀ ਵੜ ਕੇ ਕਿਰਪਾਨਾਂ ਨਾਲ ਵੱਢੇ ਆ।
ਅੱਛਾ,
ਇਹ ਗੁੰਡਾਗਰਦੀ ਕੀਤੀ ਇਹਨਾਂ ਨੇ।
ਕੀ ਮਤਲਬ ਕੋਈ ਗੱਲ ਸਿਰਫ ਇੰਨੀ ਹੋਈ ਹੈ ਵੀ ਮੋਟਰਸਾਈਕਲ ਵਿੱਚ ਮਾਰਿਆ ਸੀ?
ਹਾਂਜੀ,
ਅੱਛਾ, ਹੁਣ ਕਿੰਨੇ ਕੁ ਜਣੇ ਘਾਇਲ ਹੈ?
ਚਾਰ ਹੈਗੇ ਆ ਜੀ।
ਕੌਣ ਕੌਣ, ਨਾਮ ਨੂੰ ਪਤਾ ਜੀ? ਕੀ ਨਾਂ ਹੈ?
ਹਾਂਜੀ, ਸੁਲਿੰਦਰ ਸਿੰਘ, ਗੁਰਦੇਵ ਸਿੰਘ ਤੇ ਅਮਰਜੀਤ ਕੌਰ, ਇੱਕ ਲక్ష్ਮੀ ਹੈ ਜਿਹੜੀ ਸਾਈਡ 'ਤੇ ਖੜ੍ਹੀ ਸੀ, ਆਪ ਖੜ੍ਹੀ ਜਾਂਦੇ ਆ ਤੇ ਉਹਦੇ ਵੀ ਪੈ ਖੜ੍ਹੇ ਤੇ ਪੈ ਕਿਰਪਾਨ ਮਾਰ ਸਿਰ ਦੇ ਵਿੱਚ।
ਹੂੰ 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 ਹੂੰ। ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਗੁੰਡਾ
ਮਤਲਬ ਅਜੀਤ ਨਗਰ ਚ ਗੁੰਡਾਗਰਦੀ ਹੋਈ ਹੈ।
ਇਹ ਵੀ ਕਰ ਵੀ ਇਹ ਵੀ ਇਹਨੂੰ ਚਲ ਹੱਕ ਮਿਲਣਾ ਚਾਹੀਦਾ ਵੀ ਘਰੇ ਤੇ ਵੀ ਇੱਕ ਤਾਂ ਮੋਟਰਸਾਈਕਲ ਭੰਨਤਾ ਇਹਨਾਂ ਦਾ, ਇਹ ਘਰੇ ਵੀ ਪੈ ਕਿਰਪਾਨਾਂ ਨਾਲ ਵੱਢ ਗਏ ਆ।